अपने सीनियर नेता का धन्यवाद करता हूं जी। मैंने अभी ये पार्टी ज्वाइन करी, बड़ी खुशी मिली मेरे को। मोदी जी ने जितने अच्छे काम कर रहे हैं जी, देखो अभी राम मंदिर बनाया है जी, उसी कामों को देखकर मेरा मन किया मैं भी भारतीय जनता पार्टी ज्वाइन करूं जी। ठीक है जी। इसलिए मेरे बड़े भाई जगतार सिंह जग्गा जी, कनवर राणा भाई जी और बाबला जी, तो मैंने इनको मिला तो इन्होंने मेरे को अच्छे संस्कार बताए। वो अभी तुम्हारे काम नहीं रुकेंगे वार्ड के कोई भी, वो हमारी जिम्मेवारी है जी भारतीय जनता पार्टी की। इसलिए मेरा मन किया जी, बड़ी खुशी मिली मेरे को जी भारतीय जनता पार्टी ज्वाइनिंग कर। और मेरे कभी पहले भी काम नहीं रुके। पहले हमारी बड़ी बहन सरबजीत कौर मेयर होती थी जी, तो इन्होंने कभी मेरा काम नहीं रोका, बड़े काम किए इन्होंने मेरे। Thank you जी, धन्यवाद जी।
ਮੋਦੀ ਜੀ ਦੇ ਕੰਮ ਦੇਖ ਕੇ ਪ੍ਰਭਾਵਿਤ ਹੋ ਕੇ ਤਾਂ ਮਨ ਕੀਤਾ ਵੀ ਅਸੀਂ ਵੀ ਇੱਦਾਂ ਸਾਡੇ ਵਾਰਡ 'ਚ ਵੀ ਇਦਾਂ ਦੇ ਕੰਮ ਹੋਣ ਜੀ, ਚੰਡੀਗੜ੍ਹ 'ਚ ਪੂਰੀ ਮੇਨਟੇਨੈਂਸ ਹੋਣ ਚੰਗਾ। ਇਸ ਕਰਕੇ ਸਾਡਾ ਮਨ ਕੀਤਾ ਜੀ ਅਸੀਂ ਆਪਣੀ ਜੁਆਇਨਿੰਗ ਕਰ ਗਿਆ।
ਕੁਝ ਕੁਝ ਆਮ ਆਦਮੀ ਪਾਰਟੀ ਤੋਂ ਨਾਰਾਜ਼ਗੀ ਵੀ ਚੱਲ ਰਹੀ ਹੈ?
ਨਹੀਂ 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 ਕੋਈ ਨਹੀਂ, ਦੇਖੋ ਪਾਰਟੀ ਸਾਰੀਆਂ ਹੀ ਠੀਕ ਰਹਿੰਦੀਆਂ ਆਪਣੇ ਕੰਮਾਂ 'ਚ।
ਕਹਿੰਦੇ ਗੁੱਟਬਾਜ਼ੀ ਵੀ ਹੋ ਰਹੀ ਸੀ ਆਮ ਆਦਮੀ ਪਾਰਟੀ 'ਚ ਕਈ ਐਸੇ।
ਨਹੀਂ, ਐਦਾਂ ਨਾ ਕੋਈ ਨਹੀਂ, ਮਾੜੀ ਮੋਟੀ ਚੱਲਦੀ ਉਹ ਰਹਿੰਦੀ ਹਰੇਕ 'ਚ, ਆਪਣੀ ਕਿਸੇ ਨਾਲ ਨਹੀਂ ਜੀ। ਇਹ ਤਾਂ ਮਨ ਦੀ ਮਰਜ਼ੀ ਸੀਗੀ। ਮੋਦੀ ਜੀ ਦੇ ਚੰਗੇ ਕੰਮ ਦੇਖੇ ਮੈਂ ਵੀ ਹਰੇਕ ਪਾਸੇ ਚੰਗੇ ਕੰਮ ਹੋ ਰਹੇ ਭਾਜਪਾ ਸਰਕਾਰ।
ਰਾਮ ਮੰਦਿਰ ਦੇਖਿਆ ਨੇ ਹੁਣ ਰਾਮ ਮੰਦਿਰ।
ਰਾਮ ਮੰਦਿਰ ਤੋਂ ਦੇਖੋ ਹਿੰਦੂ ਹਾਂ ਅਸੀਂ, ਸਿੱਧੀ ਗੱਲ ਹੈ। ਤਾਂ ਇਸੇ ਕਰਕੇ ਮਨ ਕੀਤਾ ਚਲੋ ਅਸੀਂ ਵੀ ਜੁਆਇਨਿੰਗ ਕਰਦੇ ਜੀ। ਇੱਕ ਐਦਾਂ ਦੇਖੋ ਕਦੇ ਇਹਨਾਂ ਨੇ ਪਾਰਟੀ ਨੇ ਕਦੀ ਨਹੀਂ ਸਮਝਿਆ ਮੈਂ ਆਮ ਆਦਮੀ ਪਾਰਟੀ ਤੋਂ ਕੋਈ ਕਾਂਗਰਸ ਤੋਂ, ਸਭ ਦਾ ਕੰਮ ਕੀਤਾ ਜੀ। ਆ ਸਾਡੀ ਭੈਣ ਜੀ ਮੇਅਰ ਰਹੇ ਜੀ, ਮੇਰੇ ਇੰਨੇ ਕੰਮ ਕੀਤੇ ਇਹਨਾਂ ਨੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਜੀ। ਕਦੇ ਅੱਧੀ ਰਾਤ ਨੂੰ ਵੀ ਵੀਰ ਜੀ ਨੂੰ ਫੋਨ ਕਰਨਾ ਜਦੇ ਹਾਜ਼ਰ। ਇਸ ਕਰਕੇ ਮਨ ਕੀਤਾ ਚਲੋ ਅਸੀਂ ਵੀ ਵੀ ਜੁਆਇਨਿੰਗ ਕਰੀਏ, ਇਸ ਕਰਕੇ ਮੈਂ ਜੁਆਇਨਿੰਗ ਕਰ ਲਈ।
अपने सीनियर नेता का धन्यवाद करता हूं जी। मैंने अभी ये पार्टी ज्वाइन करी, बड़ी खुशी मिली मेरे को। मोदी जी ने जितने अच्छे काम कर रहे हैं जी, देखो अभी राम मंदिर बनाया है जी, उसी कामों को देखकर मेरा मन किया मैं भी भारतीय जनता पार्टी ज्वाइन करूं जी। ठीक है जी। इसलिए मेरे बड़े भाई जगतार सिंह जग्गा जी, कनवर राणा भाई जी और बाबला जी, तो मैंने इनको मिला तो इन्होंने मेरे को अच्छे संस्कार बताए। वो अभी तुम्हारे काम नहीं रुकेंगे वार्ड के कोई भी, वो हमारी जिम्मेवारी है जी भारतीय जनता पार्टी की। इसलिए मेरा मन किया जी, बड़ी खुशी मिली मेरे को जी भारतीय जनता पार्टी ज्वाइनिंग कर। और मेरे कभी पहले भी काम नहीं रुके। पहले हमारी बड़ी बहन सरबजीत कौर मेयर होती थी जी, तो इन्होंने कभी मेरा काम नहीं रोका, बड़े काम किए इन्होंने मेरे।
Thank you ਜੀ, ਧੰਨਵਾਦ ਜੀ।
ਮੋਦੀ ਜੀ ਦੇ ਸੰ- ਕੰਮ ਦੇਖ ਕੇ ਪ੍ਰਭਾਵਿਤ ਹੋ ਕੇ ਤਾਂ ਮਨ ਕੀਤਾ ਵੀ ਅਸੀਂ ਵੀ ਇੱਦਾਂ ਸਾਡੇ ਵਾਰਡ 'ਚ ਵੀ ਇਦਾਂ ਦੇ ਕੰਮ ਹੋਣ ਜੀ, ਚੰਡੀਗੜ੍ਹ 'ਚ ਪੂਰੀ ਮੇਨਟੇਨੈਂਸ ਹੋਣ ਚੰਗਾ। ਇਸ ਕਰਕੇ ਸਾਡਾ ਮਨ ਕੀਤਾ ਜੀ ਅਸੀਂ ਆਪਣੀ ਜੁਆਇਨਿੰਗ ਕਰ ਗਿਆ।
ਕੁਝ ਕੁਝ ਆਮ ਆਦਮੀ ਪਾਰਟੀ ਤੋਂ ਨਾਰਾਜ਼ਗੀ ਵੀ ਚੱਲ ਰਹੀ ਸੀ,
ਨਹੀਂ ਨਹੀਂ ਨਹੀਂ, ਕੋਈ ਨਹੀਂ, ਦੇਖੋ ਪਾਰਟੀ ਸਾਰੀਆਂ ਹੀ ਠੀਕ ਰਹਿੰਦੀਆਂ ਆਪਣੇ ਕੰਮਾਂ 'ਚ।
ਕਹਿੰਦੇ ਗੁੱਟਬਾਜ਼ੀ ਵੀ ਹੋ ਰਹੀ ਸੀ ਆਮ ਆਦਮੀ ਪਾਰਟੀ ਚ ਕਈ ਐਸੀ।
ਨਹੀਂ, ਏਦਾਂ ਨਾ ਕੋਈ ਨਹੀਂ, ਮਾੜੀ ਮੋਟੀ ਚੱਲਦੀ ਉਹ ਰਹਿੰਦੀ ਹਰੇਕ 'ਚ, ਆਪਣੀ ਕਿਸੇ ਨਾਲ ਨਹੀਂ ਜੀ। ਇਹ ਤਾਂ ਮਨ ਦੀ ਮਰਜ਼ੀ ਸੀਗੀ। ਮੋਦੀ ਜੀ ਦੇ ਚੰਗੇ ਕੰਮ ਦੇਖੇ ਮੈਂ ਵੀ ਹਰੇਕ ਪਾਸੇ ਚੰਗੇ ਕੰਮ ਹੋ ਰਹੇ ਭਾਜਪਾ ਸਰਕਾਰ।
ਰਾਮ ਮੰਦਿਰ ਦੇਖਿਆ ਨੇ ਹੁਣ ਰਾਮ ਮੰਦਿਰ।
ਰਾਮ ਮੰਦਿਰ ਤੋਂ ਦੇਖੋ ਹਿੰਦੂ ਹਾਂ ਅਸੀਂ, ਸਿੱਧੀ ਗੱਲ ਹੈ। ਤਾਂ ਇਸੇ ਕਰਕੇ ਮਨ ਕੀਤਾ ਜੇ ਚਲੋ ਅਸੀਂ ਵੀ ਜੁਆਇਨਿੰਗ ਕਰਦੇ ਜੀ। ਇੱਕ ਐਦਾਂ ਦੇਖੋ ਕਦੇ ਇਹਨਾਂ ਨੇ ਪਾਰਟੀ ਨੇ ਕਦੀ ਨਹੀਂ ਸਮਝਿਆ ਜੀ ਮੈਂ ਆਮ ਆਦਮੀ ਪਾਰਟੀ ਤੋਂ ਕੋਈ ਕਾਂਗਰਸ ਤੋਂ, ਸਭ ਦਾ ਕੰਮ ਕੀਤਾ ਜੀ। ਆ ਸਾਡੀ ਭੈਣ ਜੀ ਮੇਅਰ ਰਹੇ ਜੀ, ਮੇਰੇ ਇੰਨੇ ਕੰਮ ਕੀਤੇ ਇਹਨਾਂ ਨੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਜੀ। ਕਦੇ ਅੱਧੀ ਰਾਤ ਨੂੰ ਵੀ ਵੀਰ ਜੀ ਨੂੰ ਫੋਨ ਕਰਨਾ ਜਦੇ ਹਾਜ਼ਰ। ਇਸ ਕਰਕੇ ਮਨ ਕੀਤਾ ਚਲੋ ਅਸੀਂ ਵੀ ਵੀ ਜੁਆਇਨਿੰਗ ਕਰੀਏ, ਇਸ ਕਰਕੇ ਮੈਂ ਜੁਆਇਨਿੰਗ ਕਰਦੀ।